ਤਾਂ ਫਿਰੋਜ਼ਪੁਰ ਦੇ ਵਿੱਚ ਸ਼ਹੀਦ ਊਧਮ ਸਿੰਘ ਮੈਮੋਰੀਅਲ ਸੁਸਾਇਟੀ ਦੇ ਵੱਲੋਂ ਲੋਕਾਂ ਦੇ ਸਹਿਯੋਗ ਦੇ ਨਾਲ ਸ਼ਹੀਦ ਊਧਮ ਸਿੰਘ ਦਾ ਬੁੱਤ ਸਥਾਪਿਤ ਕੀਤਾ ਗਿਆ। ਇਸ ਤੋਂ ਪਹਿਲਾਂ 1978 ਦੇ ਵਿੱਚ ਇਸੇ ਜਗ੍ਹਾ ਉੱਤੇ ਸ਼ਹੀਦ ਦਾ ਬੁੱਤ ਸਥਾਪਿਤ ਕੀਤਾ ਗਿਆ ਸੀ। ਤਾਂ ਸ਼ਹੀਦ ਦੇ ਬੁੱਤ ਤੋਂ ਪਰਦਾ ਹਟਾਉਣ ਦੀ ਰਸਮ ਵੱਖ-ਵੱਖ ਧਾਰਮਿਕ ਆਗੂਆਂ ਨੇ ਕੀਤੀ ਹੈ। ਤੇ ਇਸ ਮੌਕੇ ਪੰਜਾਬ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸ਼ਹੀਦ ਦੇ ਬੁੱਤ ਉੱਤੇ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਨੇ। ਉਹਨਾਂ ਕਿਹਾ ਕਿ ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਨੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸ਼ਹੀਦਾਂ ਬਾਰੇ ਜਿੰਨਾ ਗਿਆਨ ਹੋਵੇਗਾ, ਉਨਾ ਹੀ ਮਾਣ ਹੋਵੇਗਾ। ਇਹੋ ਜਿਹੀਆਂ ਸ਼ਹੀਦੀਆਂ ਕਿਸੇ ਕੋਲ ਵੀ ਨਹੀਂ ਜਿੰਨੀਆਂ ਸਾਡੀ ਕੌਮ ਦੀਆਂ ਨੇ। ਉਹਨਾਂ ਸ਼ਹੀਦ ਊਧਮ ਸਿੰਘ ਦਾ ਬੁੱਤ ਸਥਾਪਿਤ ਕਰਨ ਉੱਤੇ ਵਧਾਈ ਦਿੱਤੀ ਹੈ। ਇਸ ਮੌਕੇ ਵਿਧਾਇਕ ਫੌਜਾ ਸਿੰਘ ਸਰਕਾਰੀ, ਵਿਧਾਇਕ ਗੋਲਡੀ ਕੰਬੋਜ, ਵਿਧਾਇਕ ਰਣਬੀਰ ਸਿੰਘ ਭੁੱਲਰ, ਬੀਜੇਪੀ ਆਗੂ ਅਨਮੀਤ ਸਿੰਘ ਹੀਰਾ ਅਤੇ ਹੋਰ ਵੀ ਕਈ ਸਿਆਸੀ ਆਗੂ ਰਹੇ।
ਦੇਖੋ, ਸ਼ਹੀਦ ਸਾਡੀ ਕੌਮ ਦਾ ਸਰਮਾਇਆ ਹੈ ਔਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੀਆਂ ਸ਼ਹਾਦਤਾਂ ਦਾ, ਸਾਡੇ ਇਤਿਹਾਸ ਦਾ ਜਿੰਨਾ ਵੱਧ ਗਿਆਨ ਹੋਏਗਾ, ਓਨਾ ਵੱਧ ਮਾਣ ਹੋਏਗਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ। ਔਰ ਇੰਨਾ ਅਮੀਰ ਵਿਰਸਾ ਜਿਹਦੇ 'ਚ ਐਡੀਆਂ ਵੱਡੀਆਂ ਵੱਡੀਆਂ ਸ਼ਹਾਦਤਾਂ, ਐਡੇ ਵੱਡੇ ਵੱਡੇ ਕੀਰਤੀਮਾਨ ਜਿਹਨੇ ਬਣਾਏ ਗਏ, ਉਹ ਸ਼ਾਇਦ ਹੀ ਕਿਸੇ ਕੌਮ ਕੋਲ ਹੋਣ ਜਿਹੜੇ ਆਪਣੀ ਕੌਮ ਕੋਲ। ਸੋ ਅੱਜ ਦਾ ਜਿਹੜਾ ਇਹ ਬੁੱਤ ਲਗਾਉਣ ਵਾਲਾ ਜਿਹੜਾ ਕਾਰਜਕ੍ਰਮ ਕੀਤਾ ਗਿਆ, ਮੈਂ ਤਾਂ ਕਹਿੰਦਾ ਵੀ ਇਹ ਬਹੁਤ ਹੀ ਵਧੀਆ ਕਾਰਜਕ੍ਰਮ ਹੈ। ਮੈਂ ਵਧਾਈ ਦਿੰਦਾ ਫਿਰੋਜ਼ਪੁਰ ਵਾਸੀਆਂ ਨੂੰ, ਸਾਰਿਆਂ ਨੂੰ ਵਧਾਈ ਦਿੰਦਾ, ਸਾਡੇ ਐਮਐਲਏ ਸਾਹਿਬਾਨ ਨੂੰ ਵਧਾਈ ਦਿੰਦਾ, ਸਾਰੀਆਂ ਸੰਸਥਾਵਾਂ ਨੂੰ ਵਧਾਈ ਦਿੰਦਾ, ਕਿਉਂਕਿ ਜਿੰਨਾ ਇਹ ਸਾਡੀ ਡਿਊਟੀ ਆ। ਕਹਿੰਦੇ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਔਰ ਬਾਬੇ ਵੀ ਉਹ ਜਿਨ੍ਹਾਂ ਨੇ ਸਮਾਜ ਨੂੰ ਇਕੱਠਿਆਂ ਕਰਨ ਦੀ ਗੱਲ ਕੀਤੀ ਹੋਵੇ, ਰਾਮ ਮੁਹੰਮਦ ਸਿੰਘ ਆਜ਼ਾਦ। ਅੱਜ ਤਾਂ ਸ਼ਕਤੀ ਲੈਣ ਵਾਸਤੇ ਸਮਾਜ ਨੂੰ ਤੋੜਨ ਲੱਗੇ ਹੋਏ ਲੋਕ, ਲੜਾਉਣ ਲੱਗੇ ਹੋਏ ਲੋਕ। ਸੰਭਲ ਦੇ ਵਿੱਚ ਕੀ ਹੋ ਰਿਹਾ, ਦੇਸ਼ ਦੇ ਵਿੱਚ ਕੀ ਕਰ ਰਹੇ ਆ, ਇਹ ਤੋੜ ਰਹੇ ਆ ਸਾਡੇ ਸਮਾਜ ਨੂੰ। ਲੇਕਿਨ ਸ਼ਹੀਦ ਊਧਮ ਸਿੰਘ ਨੇ ਦੇਖੋ ਇੱਥੋਂ ਚੱਲ ਕੇ ਕਿੱਥੇ ਜਾ ਕੇ ਸਾਡੀ ਡਿੱਗੀ ਪੱਗ ਸਾਡੇ ਸਿਰ ਤੇ ਚੱਕ ਕੇ ਰੱਖੀ, ਔਰ ਉਹਨਾਂ ਦਾ ਸਨਮਾਨ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਸੋ ਅੱਜ ਮੈਂ ਆਪਦੇ ਆਪ ਨੂੰ ਬੜੇ ਭਾਗਾਂ ਨਾਲ ਸਮਝਦਾ ਕਿ ਮੈਂ ਅੱਜ ਸ਼ਹੀਦ ਊਧਮ ਸਿੰਘ ਹੋਰਾਂ ਨੂੰ ਯਾਦ ਕਰ ਰਿਹਾ ਔਰ ਉਹਨਾਂ ਦੇ ਬੁੱਤ ਲਵਾਉਣ ਦੀ ਜਿਹੜੀ ਰਸਮ ਹੈ ਉਹਦੇ ਵਿੱਚ ਆਪਦੇ ਆਪ ਨੂੰ ਇੱਕ ਹਿੱਸਾ ਬਣ ਰਿਹਾ।
ਸੰਧਵਾਂ ਸਾਹਿਬ, ਇਹ ਵੱਡਾ ਰੋਲ ਅਦਾ ਗਿਆਨੀ ਜੈਲ ਸਿੰਘ ਹੋਰਾਂ ਦਾ ਰਿਹਾ ਸੀ ਅਸਥੀਆਂ ਵਾਪਸ ਲਿਆਉਣ ਦੇ ਲਈ। ਉਸ ਤੋਂ ਬਾਅਦ ਹੀ ਆਤਮਿਕ ਬੁੱਤ ਜਿਹੜੇ ਆ ਲੱਗਣੇ ਸ਼ੁਰੂ ਹੋਏ। ਕੀ ਹੈਗਾ ਅੱਜ ਆਮ ਆਦਮੀ ਪਾਰਟੀ ਵੱਲੋਂ ਸ਼ਹੀਦਾਂ ਦੇ ਪ੍ਰਤੀ, ਮਾਨ ਸਾਹਿਬ ਵੀ ਪਿਛਲੇ ਦਿਨਾਂ ਹੋ ਕੇ ਗਏ ਆ, ਕੀ ਕੁਝ ਹੋਰ ਕਰਨ ਜਾ ਰਹੇ?
ਦੇਖੋ ਜੀ, ਸਭ ਤੋਂ ਵੱਡੀ ਜਿਹੜੀ ਗੱਲ ਇਹ ਹੈ ਵੀ ਜਿੰਨਾ ਅਸੀਂ ਆਪਦੇ ਵਿਰਸੇ ਦੀ ਸੇਵਾ ਕਰਾਂਗੇ, ਓਨਾ ਲੋਕ ਮਾਣ ਦੇਣਗੇ। ਜੇ ਸਵਰਗੀ ਗਿਆਨੀ ਜ਼ੈਲ ਸਿੰਘ ਨੇ ਸ਼ਹੀਦ ਊਧਮ ਸਿੰਘ ਹੋਰਾਂ ਦੀਆਂ ਅਸਥੀਆਂ ਨੂੰ ਸ਼ਹੀਦ ਊਧਮ ਸਿੰਘ ਹੋਰਾਂ ਨੂੰ ਸਨਮਾਨ ਦਿੱਤਾ, ਸਤਿਕਾਰ ਦਿੱਤਾ, ਤੇ ਫਿਰ ਦੇਸ਼ ਨੇ ਕਿੰਨਾ ਸਤਿਕਾਰ ਦਿੱਤਾ ਤੁਸੀਂ ਇਹ ਦੇਖੋ। ਰਾਸ਼ਟਰਪਤੀ ਬਣਨਾ, ਦੇਸ਼ ਦਾ ਗ੍ਰਹਿ ਮੰਤਰੀ ਬਣਨਾ ਬਹੁਤ ਵੱਡੀ ਗੱਲ ਆ, ਪੰਜਾਬ ਦੇ ਮੁੱਖ ਮੰਤਰੀ ਬਣਨਾ ਬਹੁਤ ਵੱਡੀ ਗੱਲ ਹੈ, ਔਰ ਉਹ ਵੀ ਬੇਦਾਗ ਰਹਿਣਾ। ਸੋ ਮੈਂ ਇਹ ਤੋਂ ਆਪਾਂ ਨੂੰ ਇਹ ਸਿੱਖਣ ਵਾਲੀ ਗੱਲ ਹੈ ਕਿ ਸਾਨੂੰ ਆਪਣੇ ਸ਼ਹੀਦਾਂ ਦਾ ਵੱਧ ਤੋਂ ਵੱਧ ਸਨਮਾਨ ਕਰਨਾ ਪੈਂਦਾ, ਫਿਰ ਸਾਨੂੰ ਸਭ ਤੋਂ ਵੱਧ ਸਨਮਾਨ।
ਸਪੀਕਰ ਸਾਹਿਬ, ਸ਼ਹੀਦ ਭਗਤ ਸਿੰਘ ਵਰਗੇ ਸ਼ਹੀਦਾਂ ਨੂੰ ਅਜੇ ਤੱਕ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ ਜੀ।
ਉਹ ਪਿੱਛੇ ਜੇ ਕੁਝ ਇੱਕ ਹੋਰ ਰਾਜਨੀਤਿਕ ਪਾਰਟੀ ਵਾਲਿਆਂ ਨੇ ਕਹਿੰਦੇ ਸੀ ਵੀ ਤੁਸੀਂ ਧੱਕਾ ਕਰ ਰਹੇ ਹੋ, ਅਸੀਂ ਸ਼ਹੀਦ ਭਗਤ ਸਿੰਘ ਦਾ ਬੁੱਤ ਦਾ ਅਸੀਂ ਉਦਘਾਟਨ ਕਰਾਂਗੇ। ਮੈਂ ਕਿਹਾ ਗੱਲਾਂ ਨਾਲ ਨਾ ਕਰੋ, ਤੁਹਾਡੀ ਕੇਂਦਰ ਦੇ ਵਿੱਚ ਸਰਕਾਰ ਹੈ, ਜੇ ਵਾਕਿਆ ਹੀ ਤੁਸੀਂ ਸ਼ਹੀਦਾਂ ਦਾ ਮਾਣ ਸਨਮਾਨ ਕਰਨਾ ਚਾਹੁੰਦੇ, ਸ਼ਹੀਦ ਭਗਤ ਸਿੰਘ ਦਾ ਮਾਣ ਸਨਮਾਨ ਕਰਦੇ ਜਿਹਦੇ ਤੇ ਸਾਰਾ ਦੇਸ਼ ਮਾਣ ਕਰਦਾ, ਅਸੀਂ ਤਾਂ ਕਰਦੇ ਹੀ ਆ ਕਿਉਂਕਿ ਸਾਡਾ ਵੱਡਾ ਵਡੇਰਾ ਉਹ, ਸਾਡੀ ਮਿੱਟੀ ਦਾ ਪੁੱਤ ਆ ਉਹ। ਲੇਕਿਨ ਜੇ ਤੁਸੀਂ ਵੀ ਕਰਦੇ ਹੋ, ਜਿਹੜੇ ਆਪਦੇ ਆਪ ਨੂੰ ਦੇਸ਼ ਦੀ ਪਾਰਟੀ ਦੀ ਗੱਲ ਕਰਦੇ ਆ, ਭਾਰਤੀ ਜਨਤਾ ਪਾਰਟੀ ਮੈਂ ਨਾਂ ਲੈ ਹੀ ਦਿੰਦਾ, ਤੇ ਫਿਰ ਉਹਨਾਂ ਨੂੰ ਗੱਲਾਂ ਨਾਲੋਂ ਉਹਨਾਂ ਦੇ ਐਕਸ਼ਨਾਂ 'ਚ ਦਿਸਣਾ ਚਾਹੀਦਾ। ਦੇਸ਼ ਦੀ ਤਰੱਕੀ ਦੀ ਗੱਲ ਕਰਨੀ ਚਾਹੀਦੀ ਹੈ। ਉਹ ਕਿਸਾਨ ਦਾ ਪੁੱਤ ਸੀ ਸ਼ਹੀਦ ਭਗਤ ਸਿੰਘ, ਕਿਸਾਨਾਂ ਨੂੰ ਤੁਸੀਂ ਅੱਜ ਰੋਲ ਰਹੇ ਹੋ, ਡਾਂਗਾਂ ਮਾਰ ਰਹੇ ਹੋ, ਗੋਲੀਆਂ ਮਾਰ ਰਹੇ ਹੋ, ਕਿਸਾਨਾਂ ਦੀ ਜਿਹੜੀ ਮੰਗ ਹੈ, ਜਾਇਜ਼ ਮੰਗ ਹੈ, MSP ਉਹ ਨਹੀਂ ਦੇ ਰਹੇ। ਸੋ ਇਹ ਦੇਣਾ ਚਾਹੀਦਾ। ਔਰ ਸਭ ਤੋਂ ਪਹਿਲਾਂ ਜੇ ਸ਼ਹੀਦ ਭਗਤ ਸਿੰਘ ਦਾ ਮੋਦੀ ਸਾਹਿਬ ਨਾਂ ਲੈਂਦੇ ਆ ਨਾ, ਜਾਂ ਅਮਿਤ ਸ਼ਾਹ ਨਾਂ ਲੈਂਦੇ ਆ, ਜਾਂ ਕੋਈ ਹੋਰ BJP ਵਾਲੇ ਨਾਂ ਲੈਂਦੇ ਆ, ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਇਹ ਚਾਹੀਦਾ ਕਿ ਪਹਿਲਾਂ ਉਹਨਾਂ ਨੂੰ ਔਨ ਰਿਕਾਰਡ ਸ਼ਹੀਦ ਦਾ ਦਰਜਾ ਦੇਣ। ਵੈਸੇ ਉਹਨਾਂ ਦੇ ਦਰਜਾ ਦੇਣ ਨਾਲ ਫਰਕ ਨਹੀਂ ਪੈਣਾ, ਲੇਕਿਨ ਜਦੋਂ ਕੇਂਦਰ ਸਰਕਾਰ, ਜਿਹੜੀ ਸਰਕਾਰ ਬੈਠੀ ਹੈ, ਉਹ ਜ਼ਿਆਦਾ ਡਰਾਮਾ ਨਾ ਕਰੇ ਜਾਂ ਫਿਰ ਦਰਜਾ ਦੇਵੇ।
ਸਪੀਕਰ ਸਾਹਿਬ, ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਆ, ਸ਼ਹੀਦਾਂ ਨੂੰ ਕੌਣ ਯਾਦ ਰੱਖੇਗਾ?
ਦੇਖੋ, ਬਾਹਰ ਜਾ ਸਾਨੂੰ ਤਾਂ ਬਾਬੇ ਨਾਨਕ ਨੇ ਕਹਿਤਾ ਸੀ ਵੀ ਜਿਹੜੇ ਚੰਗੇ ਹੋ ਉੱਜੜ ਜਾਓ, ਉਹ ਐਡੀ ਗੱਲ ਨਹੀਂ। ਸ਼ਹੀਦ ਤਾਂ ਸਾਡੀ ਦੁਨੀਆ 'ਚ ਸਾਡੀਆਂ ਨਾ ਜਿਹੜੀਆਂ ਸਿਲੇਬਸ ਲੱਗੇ ਹੋਏ ਆ ਸਾਡੀਆਂ ਕੁਰਬਾਨੀਆਂ ਦੇ, ਸਾਡੀਆਂ ਗੱਲਾਂ ਦੇ ਦੁਨੀਆ ਦੇ ਵਿੱਚ, ਇਕੱਲੇ ਇੱਥੇ ਨਹੀਂ। ਸੋ ਸ਼ਹੀਦਾਂ ਨੂੰ ਤਾਂ ਮਿਟਾਇਆ ਨਹੀਂ ਜਾ ਸਕਦਾ। ਹਾਂ, ਜਿਹੜੀ ਬਾਹਰ ਜਾਣ ਵਾਲੀ ਗੱਲ ਹੈ, ਬ੍ਰੇਨ ਡਰੇਨ ਵਾਲੀ ਗੱਲ ਹੈ, ਸਾਡੀ ਜਿਹੜੀ ਕੁਆਲਿਟੀ ਹੈ, ਜਿਹੜੀ ਸਾਡੀ ਕਰੀਮ ਹੈ, ਜਿਹੜੀ ਬਾਹਰ ਜਾਣ ਵਾਲੀ ਗੱਲ ਹੈ, ਉਹਨੂੰ ਹੁਣ ਪੰਜਾਬ ਸਰਕਾਰ ਇੱਕ ਬਹੁਤ ਵਧੀਆ ਨਿਜ਼ਾਮ ਇੱਥੇ ਲੈ ਕੇ ਆਈ ਹੈ। ਸੋ ਹੁਣ ਬਹੁਤ ਸਾਰੇ ਬੱਚੇ ਜਿਹੜੇ ਇੱਥੇ ਹੀ ਕੰਮ ਕਰਨਾ ਚਾਹੁੰਦੇ ਆ ਔਰ ਉਹਨਾਂ ਨੂੰ ਕੰਮ ਦਿਵਾਵਾਂਗੇ ਵੀ। ਮੈਂ ਪਿਛਲੇ ਦਿਨੀ ਮਾਈਕਰੋਸਾਫਟ ਦੇ ਲੋਕਾਂ ਨਾਲ ਗੱਲ ਕੀਤੀ ਹੈ। ਸੋ ਅਸੀਂ ਪੰਜਾਬ ਦੇ ਵਿੱਚ ਵੀ ਬੱਚਿਆਂ ਨੂੰ ਚੰਗੀ ਤਰਬੀਅਤ ਦੇ ਕੇ, ਚੰਗੇ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਇੱਥੇ ਰੁਜ਼ਗਾਰ ਮੁਹੱਈਆ ਕਰਾਵਾਂਗੇ। Thank you.
ਧੰਨਵਾਦ ਜੀ।
ਸਿੰਘ ਜੀ ਦਾ ਬੁੱਤ ਸਥਾਪਿਤ ਕੀਤਾ ਗਿਆ
ਉਹਨਾਂ ਦੇ ਸਥਾਨ ਤੇ,
ਬਹੁਤ ਵਧੀਆ ਜੀ, ਬਹੁਤ ਸੋਹਣਾ ਉਪਰਾਲਾ ਹੈ ਧਾਰਮਿਕ ਜਥੇਬੰਦੀਆਂ ਵੱਲੋਂ ਤੇ ਸਾਰੀ ਸਾਂਝੀਵਾਲਤਾ ਦਾ ਉਪਦੇਸ਼ ਹੈ ਕਿ ਸਾਰਿਆਂ ਨੇ ਰਲ ਮਿਲ ਕੇ ਹਿੰਮਤ ਕਰਕੇ ਇੱਕ ਨਵਾਂ ਬੁੱਤ ਲਾਇਆ, ਬਹੁਤ ਸੁੰਦਰ ਲਾਇਆ।
ਉਹਨਾਂ ਦੇ ਸਥਾਨ ਤੇ ਉਹਨਾਂ ਦਾ ਕੋਈ ਸੇਵਾਦਾਰ ਆ ਕੇ ਸਨਮਾਨ ਲੈ ਸਕਦਾ ਹੈ।
ਜਿਹੜਾ ਪਹਿਲਾਂ ਸੀ ਛੋਟਾ ਸੀ, ਉਹਨੂੰ ਉੱਥੇ ਊਧਮ ਸਿੰਘ ਭਵਨ ਚ ਲੈ ਕੇ ਗਏ ਤੇ ਸਨਮਾਨ ਚ ਬਹੁਤ ਜਿੰਨੇ ਵੀ ਦੇਖ ਰਿਹਾ ਮੈਂ ਸਾਰੇ ਖੁਸ਼ ਨੇ ਤੇ ਇਹੀ ਸਰਮਾਇਆ ਹੁੰਦੇ ਨੇ। ਅਸੀਂ ਜਦੋਂ ਲੰਘਦੇ ਟੱਪਦੇ ਬੱਚੇ ਪੁੱਛਦੇ, ਜੇ ਵਿਦੇਸ਼ੀ ਵੀ ਆ ਜਾਂਦੇ ਤਾਂ ਉਹ ਵੀ ਪੁੱਛਦੇ ਵੀ ਇਹ ਕੌਣ ਸਾ ਸਟੈਚੂ ਹੈ, ਹਨਾ, ਤਾਂ ਫਿਰ ਦੱਸਦੇ ਨੇ ਕਿ ਸਰਦਾਰ ਊਧਮ ਸਿੰਘ ਸੀ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਘਾਲਣਾ ਘਾਲੀ ਹੈ, ਬਹੁਤ ਕੁਝ ਕੀਤਾ, ਜਿੰਨਾ ਸੰਘਰਸ਼ ਕੀਤਾ ਸ਼ਾਇਦ ਕੋਈ ਆਮ ਇਨਸਾਨ ਨਹੀਂ ਕਰ ਸਕਦਾ।
ਸਮੂਹ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸਾਡੇ ਮਾਨਯੋਗ ਸਪੀਕਰ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਜੋ ਕਿ ਚੰਦ ਹੀ ਪਲਾਂ ਦਰਮਿਆਨ ਸਾਡੇ ਦਰਮਿਆਨ ਪਹੁੰਚ ਰਹੇ ਨੇ।
ਇਹ ਰੱਬੀ ਰੂਹਾਂ ਹੀ ਹੁੰਦੀਆਂ ਜਿਹੜੀ ਇਸ ਤਰ੍ਹਾਂ ਦਾ ਕਰ ਸਕਦੀਆਂ ਨੇ। ਜਿਵੇਂ ਜਾ ਕੇ ਉਹਨਾਂ ਨੇ ਬਦਲਾ ਲਿਆ, ਆਪਣੇ ਦੇਸ਼ ਵਾਸੀਆਂ ਦਾ ਬਦਲਾ, ਜੋ ਜਲਿਆਂਵਾਲਾ ਬਾਗ ਉਹਨਾਂ ਨੇ ਬਚਪਨ 'ਚ ਆਪ ਦੇਖੇ ਸੀ, ਤਾਂ ਉਹਨਾਂ ਨੂੰ ਵੇਖ ਕੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਕੋਈ ਚੰਗੇ ਕਰਮ ਕਰੀਏ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਸਾਡੇ ਫਿਰੋਜ਼ਪੁਰ ਵਾਸੀ ਨੂੰ, ਸਾਰਿਆਂ ਨੂੰ ਹੀ ਮੁਬਾਰਕਾਂ, ਕਿਉਂਕਿ ਸ਼ਹੀਦ ਸਾਰਿਆਂ ਦੇ ਸਾਂਝੇ ਹੁੰਦੇ ਆ।
ਬਣਾਈ ਰੱਖੋ।
ਔਰ ਸ਼ਹੀਦ ਊਧਮ ਸਿੰਘ ਕੰਬੋਜ ਨੇ ਤਾਂ ਇੱਕ ਮੈਸੇਜ ਦਿੱਤਾ ਸੀ ਰਾਮ ਮੁਹੰਮਦ ਸਿੰਘ ਆਜ਼ਾਦ ਦਾ, ਵੀ ਜਿਹੜਾ ਸਾਰੀਆਂ ਜਾਤ ਪਾਤ ਉੱਪਰ ਉੱਠ ਕੇ ਜਿਨ੍ਹਾਂ ਨੇ ਐਡਾ ਵੱਡਾ ਤਸ਼ੱਦਦ ਨੂੰ ਢਾਹ ਦੇ ਕੇ ਉਹਦਾ ਬਦਲਾ ਲਿਆ, ਉਹ ਵੀ ਉਹਨਾਂ ਦੀ ਧਰਤੀ ਤੇ ਜਾ ਕੇ, ਇਸ ਤੋਂ ਵੱਡੀ ਸ਼ਾਇਦ ਹੀ ਕਿਸੇ ਸ਼ਹੀਦ ਦੀ ਕੁਰਬਾਨੀ ਹੋ ਸਕਦੀ ਹੈ। ਸੋ ਇਸ ਗੱਲ ਦੀਆਂ ਅੱਜ ਬਹੁਤ ਚੰਗਾ ਉਹਨਾਂ ਦਾ ਬੁੱਤ ਜਿਹੜਾ ਉਹਨਾਂ ਦਾ ਸਟੈਚੂ ਲਾਇਆ, ਇੱਕ ਵਾਰੀ ਵੇਖ ਕੇ ਐਂ ਲੱਗਦਾ ਜਿਵੇਂ ਉਹ ਸ਼ਹੀਦ ਸਾਡੇ ਚ ਅੱਜ ਵੀ ਉੱਦਾਂ ਹੀ ਨੇ। ਸੋ ਉਹਨਾਂ ਨੂੰ ਮੁਬਾਰਕਾਂ ਬਹੁਤ ਬਹੁਤ। ਪਤਾ ਨਹੀਂ ਕਿਹੜੇ ਮਾੜਾ ਸਮਾਂ ਵੇਖ ਕੇ ਕਿਸੇ ਤਰੀਕੇ ਮਿਹਨਤ ਕਰਕੇ ਉਸ ਧਰਤੀ ਤੇ ਪਹੁੰਚ ਕੇ ਆਪਦੇ ਜਲਿਆਂ ਵਾਲੇ ਬਾਗ ਦਾ ਬਦਲਾ ਲਿਆ ਇੰਨੇ ਸਾਲਾਂ ਬਾਅਦ, 21 ਸਾਲ ਬਾਅਦ। ਇਸ ਤੋਂ ਵੱਡੀ ਕੋਈ ਕੁਰਬਾਨੀ ਨਹੀਂ ਹੋ ਸਕਦੀ। ਸੋ ਇਸ ਗੱਲ ਦੀ ਮੁਬਾਰਕ।
ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਵਿਦੇਸ਼ਾਂ ਵਿੱਚ ਜਾ ਰਹੀ ਆ, ਕਿਸ ਤਰ੍ਹਾਂ ਆਪਣੇ ਸ਼ਹੀਦਾਂ ਨੂੰ ਯਾਦ ਕਰੋਗੇ?
ਪ੍ਰਿੰਟ ਮੀਡੀਆ ਤੇ
ਬਿਲਕੁਲ ਇਹ ਸਹੀ ਗੱਲ ਹੈ, ਕਿਉਂਕਿ ਜਦੋਂ ਬੇਰੁਜ਼ਗਾਰੀ ਵੱਧਦੀ ਹੈ ਤਾਂ ਆਟੋਮੈਟਿਕ ਫਿਰ ਬੰਦਾ ਨਵਾਂ ਕੋਈ ਆਪਸ਼ਨ ਵੇਖਦਾ ਹੈ, ਪਰ ਸ਼ਾਇਦ ਹੁਣ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ।
ਪੱਤਰਕਾਰ ਜਿਹੜੇ
ਹੁਣ ਤੁਹਾਡੀ ਸਰਕਾਰ ਵੀ ਨੌਕਰੀਆਂ ਦੇਣ ਲੱਗੀ। ਸੋ ਬਾਹਰਲਿਆਂ ਨੂੰ ਤਾਂ ਇਹੀ ਮੈਸੇਜ ਹੈ ਵੀ ਇੱਥੇ ਪੜ੍ਹ ਲਿਖ ਕੇ ਆਵਦੇ ਘਰੇ ਬਹਿ ਕੇ ਨੌਕਰੀ ਕਰੋ, ਜ਼ਿਆਦਾ ਬੈਟਰ ਹੈ ਬਾਹਰ ਦੀ, ਕਿਉਂਕਿ ਜਦੋਂ ਨਾ ਪਰਿਵਾਰ ਨਹੀਂ ਰਹਿੰਦਾ ਫਿਰ ਉਹੋ ਜਿਹੇ ਪੈਸੇ ਨੂੰ ਵੀ ਅਸੀਂ ਕੁਝ ਨਹੀਂ ਕਰਨਾ। ਸੋ ਅੱਜ ਦੇ ਪ੍ਰੋਗਰਾਮ ਨੇ ਸਭ ਨੂੰ ਮੁਬਾਰਕਾਂ।
ਦਾ ਬੁੱਤ ਲਗਾਇਆ ਗਿਆ, ਜਿੱਥੇ ਕਿ ਫਿਰੋਜ਼ਪੁਰ 'ਚ ਸ਼ਹੀਦ ਊਧਮ ਸਿੰਘ ਮੈਮੋਰੀਅਲ ਸੁਸਾਇਟੀ ਦੇ ਵੱਲੋਂ ਲੋਕਾਂ ਦੇ ਸਹਿਯੋਗ ਦੇ ਨਾਲ ਸ਼ਹੀਦ ਊਧਮ ਸਿੰਘ ਦਾ ਬੁੱਤ ਸਥਾਪਿਤ ਕੀਤਾ ਗਿਆ। ਤਾਂ ਇਸ ਤੋਂ ਪਹਿਲਾਂ 1978 ਵਿੱਚ ਇਸੇ ਜਗ੍ਹਾ ਤੇ ਸ਼ਹੀਦ ਦਾ ਬੁੱਤ ਸਥਾਪਿਤ ਕੀਤਾ ਗਿਆ ਸੀ। ਸੋ ਦੱਸ ਦਈਏ ਕਿ ਸ਼ਹੀਦ ਦੇ ਬੁੱਤ ਤੋਂ ਪਰਦਾ ਹਟਾਉਣ ਦੀ ਰਸਮ ਵੱਖ-ਵੱਖ ਧਾਰਮਿਕ ਅਤੇ ਰਾਜਨੀਤਿਕ ਆਗੂਆਂ ਦੇ ਵੱਲੋਂ ਕੀਤੀ ਗਈ ਹੈ। ਇਸ ਮੌਕੇ ਪੰਜਾਬ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸ਼ਹੀਦ ਦੇ ਬੁੱਤ ਉੱਤੇ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਨੇ। ਉਹਨਾਂ ਕਿਹਾ ਕਿ ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਨੇ ਤੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਸ਼ਹੀਦਾਂ ਬਾਰੇ ਜਿੰਨਾ ਗਿਆਨ ਹੋਵੇਗਾ ਉਨਾ ਹੀ ਮਾਣ ਹੋਵੇਗਾ।